S G P C ਦੀ ਅੰਤਰਿਮ ਕਮੇਟੀ ਦੀ ਅੱਜ ਹੋਵੇਗੀ ਅਹਿਮ ਬੈਠਕ। ਹਰਜਿੰਦਰ ਸਿੰਘ dhami ਦੇ ਅਸਤੀਫੇ ਤੇ ਹੋ ਸਕਦਾ ਹੈ ਫੈਸਲਾ। dhami ਅਸਤੀਫਾ ਵਾਪਸ ਲੈਣ ਤੋਂ ਕਰ ਚੁੱਕੇ ਨੇ ਇਨਕਾਰ। ਪੰਜਾਬ ਦੇ ਅੰਦੋਲਨਾਂ ਤੇ ਬੋਲੇ governor ਗੁਲਾਬ ਚੰਦ kataria. ਇੱਥੇ ਅੰਦੋਲਨ ਦਾ ਤੌਰ ਤਰੀਕਾ ਅਲੱਗ, ਪੰਜਾਬ ਆਉਣ ਤੋਂ ਡਰਦੇ ਨੇ ਨਿਵੇਸ਼ਕ। ਕਿਹਾ ਗੱਲਬਾਤ ਹੀ ਹੱਲ ਹੈ, ਟਕਰਾਉਣ ਦਾ ਕੋਈ ਫਾਇਦਾ ਨਹੀਂ। ਲੁਧਿਆਣਾ ਮੀਟਿੰਗ ਤੋਂ ਬਾਅਦ ਐਸਕੇਐਮ ਦਾ ਐਲਾਨ, ਦਸ ਮਾਰਚ ਨੂੰ aap ਵਿਧਾਇਕਾਂ ਦੇ ਘਰਾਂ ਦੇ ਬਾਹਰ ਹੋਵੇਗਾ ਰੋਸ ਪ੍ਰਦਰਸ਼ਨ। ਪੰਦਰਾਂ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਬੁਲਾਈ ਬੈਠਕ। ਪੰਜਾਬ 'ਚ bjp ਤੇ ਅਕਾਲੀ ਦਲ ਦੇ ਗੱਠਜੋੜ ਤੇ ਮਨਜਿੰਦਰ ਸਿੰਘ sirsa ਦੀ ਕੋਰੀ ਨਾਂਹ। ਬੋਲੇ, ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਵਾਂਗ ਇਕੱਲਿਆਂ ਚੋਣ ਲੜੇਗੀ ਭਾਜਪਾ। ਚੰਡੀਗੜ੍ਹ ਦੇ ਪੀਜੀਆਈ ਕੈਂਪਸ ਦੇ ਵਿੱਚ ਵਿਵਾਦ, ਰਿਹਾਇਸ਼ੀ ਇਲਾਕੇ ਦੇ ਵਿੱਚ ਸਟੋਰ ਕੀਤੇ ਮਨੁੱਖੀ ਅੰਗ, ਲੋਕਾਂ ਦਾ ਇਲਜ਼ਾਮ ਪੂਰੇ ਏਰੀਆ ਦੇ ਵਿੱਚ ਫੈਲੀ ਬਦਬੂ। ਚੰਡੀਗੜ੍ਹ ਵਾਂਗ ਹੁਣ ਮੋਹਾਲੀ ਦੇ ਵਿੱਚ ਹੋਣਗੇ ਈ ਚਲਾਨ, ਸਮਾਰਟ ਏਆਈ ਦੇ ਨਾਲ ਲਗਾਏ ਗਏ ਸੀਸੀਟੀਵੀ। ਮੁੱਖ ਮੰਤਰੀ ਮਾਨ ਨੇ ਟ੍ਰੈਫਿਕ ਮੈਨੇਜਮੈਂਟ ਸਿਸਟਮ ਦੀ ਕੀਤੀ ਸ਼ੁਰੂਆਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ governor ਦੇ ਵੱਡੇ ਬਿਆਨ ਦੀ। ਪੰਜਾਬ ਦੇ ਅੰਦੋਲਨਾਂ ਤੇ governor ਗੁਲਾਬ ਚੰਦ kataria ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਅੰਦੋਲਨ ਦਾ ਤੌਰ ਤਰੀਕਾ ਅਲੱਗ ਹੈ, ਨਿਵੇਸ਼ਕ ਇੱਥੇ ਆਉਣ ਤੋਂ ਡਰਦਾ ਹੈ, ਨਿਵੇਸ਼ਕ ਆਪਣੀ ਸੁਰੱਖਿਆ ਨੂੰ ਲੈ ਕੇ ਚਿੰਤਤ ਹੈ। ਪੰਜਾਬ ਦੇ ਵਿੱਚ ਵਿਕਾਸ ਰੁਕਿਆ ਹੋਇਆ ਨਜ਼ਰ ਆਉਂਦਾ ਹੈ, ਨਿਵੇਸ਼ ਦਾ ਮਾਹੌਲ ਬਣਾਉਣ ਦੇ ਲਈ ਵਾਤਾਵਰਨ ਬਣਾਉਣਾ ਹੋਵੇਗਾ, ਗੱਲਬਾਤ ਹੀ ਹੱਲ ਹੈ, ਟਕਰਾਉਣ ਦਾ ਕੋਈ ਵੀ ਫਾਇਦਾ ਨਹੀਂ। ਉੱਥੇ governor ਗੁਲਾਬ ਚੰਦ kataria ਨੇ ਕਿਹਾ ਕਿ ਮਨ ਹੋਵੇ ਤਾਂ ਹਰ ਸਮੱਸਿਆ ਦਾ ਹੱਲ ਗੱਲਬਾਤ ਦੇ ਜ਼ਰੀਏ ਹੋ ਸਕਦਾ ਹੈ। ਦਰਅਸਲ news18 ਦੇ ਐਨਆਰਆਈ ਕਨਕਲੇਵ ਦੇ ਵਿੱਚ governor ਗੁਲਾਬ ਚੰਦ kataria ਪਹੁੰਚੇ ਸਨ ਤੇ ਇਸੇ ਦੌਰਾਨ ਉਹਨਾਂ ਨੇ news18 ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਅੰਦੋਲਨਾਂ ਤੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਇੱਥੇ ਅੰਦੋਲਨ ਦਾ ਤੌਰ ਤਰੀਕਾ ਅਲੱਗ ਹੈ, ਨਿਵੇਸ਼ਕ ਇੱਥੇ ਆਉਣ ਤੋਂ ਡਰਦਾ ਹੈ, ਨਿਵੇਸ਼ਕ ਆਪਣੀ ਸੁਰੱਖਿਆ ਨੂੰ ਲੈ ਕੇ ਚਿੰਤਤ ਹੈ। ਪੰਜਾਬ ਦੇ ਵਿੱਚ ਵਿਕਾਸ ਰੁਕਿਆ ਹੋਇਆ ਨਜ਼ਰ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਨਿਵੇਸ਼ ਦਾ ਮਾਹੌਲ ਬਣਾਉਣ ਦੇ ਲਈ ਵਾਤਾਵਰਨ ਬਣਾਉਣਾ ਹੋਵੇਗਾ, ਗੱਲਬਾਤ ਹੀ ਹੱਲ ਹੈ, ਟਕਰਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ।
इससे पहले पंजाब के असम के governor थे आप। आपका शुरुआती दौर जो था बतौर एक शिक्षक के तौर पे था। तो अगर आप देखें कि असम से ऐसी कौन सी चीजें हैं जो पंजाब सीख सकता है अपने एक्सपीरियंस से, तो कोई एक चीज अगर आप बताना चाहें कि पंजाब सीख सकता है असम से।
देखो, क्या है कि आसाम जो है ना, जब से थोड़ा शांत हुआ है, लॉ एंड ऑर्डर ठीक हुआ है, वहाँ जिस प्रकार के बोडो और बाकी जो आंदोलन है वो आपस में बैठ जुड़ करके सरकार के साथ समझौता करके, तो उसके कारण से एकदम उसका ग्रो हो रहा है। इन्वेस्टमेंट भी बहुत आ रहा है, केंद्र सरकार ने भी खूब इन्वेस्ट किया और नई इंडस्ट्री भी आना वहाँ शुरू हुई है।
और एक बाकी सारे जो विकास है डेवलपमेंट का वो निश्चित रूप से हो रहा है। यहाँ एक तरह से विकास अभी अवरुद्ध सा ही लग रहा है। उसका कारण यह है कि ये जो आंदोलन का जिस तो तरीका है उसके कारण से कोई भी इन्वेस्टर जब आने से भयभीत होता है कि वह मुझे यहाँ सुरक्षा का क्या होगा। तो मैं सोचता हूँ इस इन्वेस्टमेंट के लिए वातावरण बनाने के लिए बैठना ही एकमात्र रास्ता है, टकराने का कोई रास्ता और कोई फायदा नहीं है। मैं सोचता हूँ बैठ करके हर समस्या को सुलझने का अगर मन हो तो रास्ता निकल सकता है। उसके कारण से ही एकदम ग्रो करेगा। अब जैसे मैं अभी I T और इस, इसमें सेक्टर में अभी एक, एक कार्यक्रम करके आया हूँ। ये जो आपका स्टार्टअप और ये जो है ये इंडस्ट्री जिस प्रकार से एकदम ग्रो कर रही है, यहाँ खेल जो है ना एकदम ग्रो कर सकता है, या एजुकेशन एकदम ग्रो कर सकता है, या मेडिकल बहुत जबरदस्त हब बनने की गुंजाइश है यहाँ का मेडिकल की कभी, और यहाँ जो टूरिज्म को जो है ना वो जितना प्रमोट किया जाए वो इस तरह से मिले। और फिर जो बॉर्डर के जिले हैं उनके बच्चों के लिए नौकरी में कोई विशेष प्रकार का आरक्षण एक आध परसेंट का होना चाहिए, ताकि बॉर्डर के बच्चों को ये लगे कि हम भी इसमें कुछ नौकरी प्राप्त कर सकते हैं। तो मैं सोचता हूँ ये एकदम ग्रो करेगा।
ਤਾਂ ਪੰਜਾਬ ਦੇ ਵਿੱਚ ਹੁੰਦੇ ਪ੍ਰਦਰਸ਼ਨਾਂ ਤੇ ਅੰਦੋਲਨਾਂ ਤੇ governor ਗੁਲਾਬ ਚੰਦ kataria ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਅੰਦੋਲਨ ਦਾ ਤੌਰ ਤਰੀਕਾ ਅਲੱਗ ਹੈ, ਨਿਵੇਸ਼ਕ ਇੱਥੇ ਆਉਣ ਤੋਂ ਡਰਦਾ ਹੈ, ਨਿਵੇਸ਼ਕ ਆਪਣੀ ਸੁਰੱਖਿਆ ਨੂੰ ਲੈ ਕੇ ਚਿੰਤਤ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਵਿਕਾਸ ਰੁਕਿਆ ਹੋਇਆ ਨਜ਼ਰ ਆਉਂਦਾ ਹੈ, ਨਿਵੇਸ਼ ਦਾ ਮਾਹੌਲ ਬਣਾਉਣ ਦੇ ਲਈ ਵਾਤਾਵਰਣ ਬਣਾਉਣਾ ਹੋਵੇਗਾ, ਗੱਲਬਾਤ ਹੀ ਹੱਲ ਹੈ, ਟਕਰਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ। ਮਨ ਹੋਵੇ ਤਾਂ ਹਰ ਸਮੱਸਿਆ ਦਾ ਹੱਲ ਗੱਲਬਾਤ ਦੇ ਜ਼ਰੀਏ ਹੋ ਸਕਦਾ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅੱਜ ਹਰਜਿੰਦਰ ਸਿੰਘ dhami ਦੇ ਅਸਤੀਫੇ ਤੇ ਫੈਸਲਾ ਹੋਵੇਗਾ। sgpc ਦੀ ਅੰਤਰਿਮ ਕਮੇਟੀ ਦੀ ਅੱਜ ਅਹਿਮ ਬੈਠਕ ਹੋਣ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਸਵੇਰੇ ਗਿਆਰਾਂ ਵਜੇ ਦੇ ਕਰੀਬ ਇਹ ਮੀਟਿੰਗ ਹੋਵੇਗੀ। ਹਰਜਿੰਦਰ ਸਿੰਘ dhami ਦੇ ਅਸਤੀਫੇ ਤੇ ਫੈਸਲਾ ਲਿਆ ਜਾਵੇਗਾ। ਹਰਜਿੰਦਰ ਸਿੰਘ dhami ਅਸਤੀਫਾ ਵਾਪਸ ਲੈਣ ਤੋਂ ਇਨਕਾਰ ਕਰ ਚੁੱਕੇ ਨੇ। ਕੱਲ jathedar ਦੇ ਨਾਲ ਮੁਲਾਕਾਤ ਤੋਂ ਬਾਅਦ ਹਰਜਿੰਦਰ ਸਿੰਘ dhami ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੇ ਲਈ ਵਚਨਬੱਧ ਹਨ ਅਤੇ ਅਸਤੀਫਾ ਵਾਪਸ ਲੈਣ ਦਾ ਕੋਈ ਵੀ ਇਰਾਦਾ ਨਹੀਂ ਰੱਖਦੇ। ਹਾਲਾਂਕਿ ਅੱਜ ਦੀ ਮੀਟਿੰਗ ਦੇ ਵਿੱਚ ਲਗਭਗ ਇਹ ਤੈਅ ਮੰਨਿਆ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ dhami ਦਾ ਅਸਤੀਫਾ ਸਵੀਕਾਰ ਕੀਤਾ ਜਾ ਸਕਦਾ ਹੈ ਤੇ ਜੇ ਅਜਿਹਾ ਹੋਇਆ ਤਾਂ ਅੱਜ ਹੀ ਅੰਤਰਿਮ ਕਮੇਟੀ ਦੇ ਵਿੱਚ sgpc ਦੇ ਕਾਰਜਕਾਰੀ ਪ੍ਰਧਾਨ ਦੇ ਨਾਮ ਦਾ ਵੀ ਐਲਾਨ ਹੋ ਸਕਦਾ ਹੈ, ਜਿਸ ਦੇ ਨਾਲ ਜਿਸ ਦੇ ਲਈ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ ਅਤੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦੇ ਨਾਮ ਦੀਆਂ ਚਰਚਾਵਾਂ ਨੇ। ਖੈਰ ਕਿਸ ਦੇ ਨਾਮ ਤੇ ਫਾਈਨਲੀ ਮੋਹਰ ਲੱਗਦੀ ਹੈ, ਅੱਜ ਦੀ ਇਸ ਮੀਟਿੰਗ ਤੋਂ ਬਾਅਦ ਜੋ ਕਿ ਸਪਸ਼ਟ ਹੋ ਜਾਵੇਗਾ।
ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ ਹੈ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫਿਰ?
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਹੈ।
ਸਤਾਰਾਂ ਫਰਵਰੀ ਨੂੰ sgpc ਪ੍ਰਧਾਨਗੀ ਤੋਂ ਅਸਤੀਫੇ ਦੇ ਬਾਅਦ ਤੇ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਹਰਜਿੰਦਰ ਸਿੰਘ dhami ਅੰਮ੍ਰਿਤਸਰ ਪਹੁੰਚੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ jathedar giani raghbir singh ਦੇ ਨਾਲ ਮੁਲਾਕਾਤ ਕੀਤੀ ਤੇ ਇਸ ਮੁਲਾਕਾਤ ਦੇ ਬਾਅਦ ਆਪਣੇ ਅਸਤੀਫੇ ਨੂੰ ਲੈ ਕੇ ਵੀ ਸਭ ਕੁਝ ਸਪਸ਼ਟ ਕਰ ਦਿੱਤਾ, ਵੱਖ-ਵੱਖ ਸੰਭਾਵਨਾਵਾਂ ਤੇ ਕਿਆਸਰਾਈਆਂ ਤੋਂ ਪਰਦਾ ਚੁੱਕ ਦਿੱਤਾ। ਹਰਜਿੰਦਰ ਸਿੰਘ dhami ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਇਹ ਪੱਕੀ ਗੱਲ ਹੈ ਕਿ ਉਹ ਅਸਤੀਫਾ ਵਾਪਸ ਨਹੀਂ ਲੈਣਗੇ, ਅੱਗੇ ਅੰਤਰਿਮ ਕਮੇਟੀ ਦੇਖੇ ਕਿ ਕੀ ਕਰਨਾ ਹੈ।
ਗਿਆਨੀ ਅਸਤੀਫੇ ਨੂੰ ਲੈ ਕੇ ਉਹ ਗੱਲ- ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ, ਇਹ ਹੁਣ ਵਰਕਿੰਗ
ਸਵਾਲ ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਤੋਂ ਕੀ ਅੱਗੇ? ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ।
ਵਰਕਿੰਗ ਵਰਕਿੰਗ ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ ਹੈ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫਿਰ?
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ।
ਜ਼ਿਕਰਯੋਗ ਹੈ ਕਿ ਹਰਜਿੰਦਰ ਸਿੰਘ dhami ਨੇ jathedar giani raghbir singh ਦੇ ਵੱਲੋਂ giani harpreet singh ਦੇ ਹੱਕ ਦੇ ਵਿੱਚ ਪਾਈ ਗਈ ਪੋਸਟ ਦੇ ਸਤਿਕਾਰ ਵਜੋਂ ਸਤਾਰਾਂ ਫਰਵਰੀ ਨੂੰ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਇਸ ਦੇ ਬਾਅਦ ਖੁਦ ਸਿੰਘ ਸਾਹਿਬ ਨੇ ਘਰ ਜਾ ਕੇ dhami ਨੂੰ ਅਸਤੀਫਾ ਵਾਪਸ ਲੈਣ ਦੀ ਵੀ ਅਪੀਲ ਕੀਤੀ। ਤੇ ਹੁਣ ਸਵਾਲ ਹੈ ਕਿ ਜੇ ਹਰਜਿੰਦਰ ਸਿੰਘ dhami ਆਪਣਾ ਅਸਤੀਫਾ ਵਾਪਸ ਲੈਣ ਦੇ ਲਈ ਤਿਆਰ ਨਹੀਂ ਨੇ ਤਾਂ ਕੀ ਸ਼ੁੱਕਰਵਾਰ ਨੂੰ ਹੋਣ ਵਾਲੀ sgpc ਅੰਤਰਿਮ ਕਮੇਟੀ ਦੀ ਮੀਟਿੰਗ 'ਚ ਅਸਤੀਫਾ ਮਨਜ਼ੂਰ ਕਰ ਲਿਆ ਜਾਵੇਗਾ ਤੇ ਅਜਿਹੇ 'ਚ ਸ਼੍ਰੋਮਣੀ ਕਮੇਟੀ ਦਾ ਅਗਲਾ ਪ੍ਰਧਾਨ ਕੌਣ ਹੋਵੇਗਾ? ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab. ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮਹਾਰਾਸ਼ਟਰ ਸਰਕਾਰ ਨੇ ਸਿੱਖ ਆਨੰਦ ਮੈਰਿਜ ਐਕਟ ਨੂੰ ਲਾਗੂ ਕਰ ਦਿੱਤਾ ਹੈ। ਸਾਰੇ ਵਿਭਾਗੀ ਕਮਿਸ਼ਨਰਜ਼ ਨੂੰ ਸੂਬਾ ਪੱਧਰੀ ਐਕਟ ਲਾਗੂ ਕਰਨ ਦੇ ਹੁਕਮ ਦਿੱਤੇ ਗਏ ਨੇ। ਸਿੱਖ ਵਿਆਹਾਂ ਨੂੰ ਮਾਨਤਾ ਦਿੰਦਾ ਹੈ ਇਹ ਐਕਟ। ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਇਸ ਨੂੰ ਲੈ ਕੇ ਆਸਾਨੀ ਹੋਵੇਗੀ। ਤਾਂ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਸਿੱਖ ਆਨੰਦ ਮੈਰਿਜ ਐਕਟ ਨੂੰ ਜੋ ਕਿ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਲਾਗੂ ਕਰ ਦਿੱਤਾ ਗਿਆ। ਆ ਸਾਰੇ ਵਿਭਾਗੀ ਕਮਿਸ਼ਨਰਜ਼ ਨੂੰ ਸੂਬਾ ਪੱਧਰੀ ਐਕਟ ਲਾਗੂ ਕਰਨ ਦੇ ਬਕਾਇਦਾ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਆ ਸਿੱਖ ਵਿਆਹਾਂ ਨੂੰ ਮਾਨਤਾ ਦਿੰਦਾ ਹੈ ਦਰਅਸਲ ਇਹ ਐਕਟ। ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਇਸ ਦੇ ਨਾਲ ਆਸਾਨੀ ਹੋਵੇਗੀ। ਤਾਂ ਮਹਾਰਾਸ਼ਟਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਮਹਾਰਾਸ਼ਟਰ ਸਰਕਾਰ ਨੇ ਸਿੱਖ ਆਨੰਦ ਮੈਰਿਜ ਐਕਟ ਨੂੰ ਜੋ ਕਿ ਲਾਗੂ ਕਰਨ ਦਾ ਫੈਸਲਾ ਲਿਆ ਹੈ। ਸਾਰੇ ਵਿਭਾਗੀ ਕਮਿਸ਼ਨਰਜ਼ ਨੂੰ ਬਕਾਇਦਾ ਸੂਬਾ ਪੱਧਰੀ ਐਕਟ ਲਾਗੂ ਕਰਨ ਦੇ ਹੁਕਮ ਦਿੱਤੇ ਗਏ ਨੇ। ਸਿੱਖ ਵਿਆਹਾਂ ਨੂੰ ਦਰਅਸਲ ਐਕਟ ਜੋ ਕਿ ਮਾਨਤਾ ਦਿੰਦਾ ਤੇ ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਇਸ ਨੂੰ ਲੈ ਕੇ ਆਸਾਨੀ ਹੋਵੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਥਕ ਸਿਆਸਤ ਦੀ। ਨਿਗਰਾਨ ਕਮੇਟੀ ਦੇ ਮੈਂਬਰ ਨੇ ਅਕਾਲੀ ਦਲ ਤੇ ਪਲਟਵਾਰ ਕੀਤਾ ਹੈ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਣ ਵਾਲਿਆਂ ਨੂੰ ਭਗੌੜਾ ਕਰਾਰ ਦਿੱਤਾ ਹੈ। ਕਮੇਟੀ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਭਰਤੀ ਕਮੇਟੀ ਦੇ ਕੰਮ ਤੋਂ ਕੁਝ ਅਕਾਲੀ ਲੀਡਰ ਡਰ ਗਏ ਨੇ।
ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਇੰਨੇ ਸੀਨੀਅਰ ਬੰਦਿਆਂ ਨੂੰ ਅਸਤੀਫਾ ਕਿਉਂ ਅਕਾਲ ਤਖਤ ਸਾਹਿਬ ਨੂੰ ਭੇਜਣਾ ਪੈਂਦਾ ਕਮੇਟੀ ਤੋਂ?
ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨਦਾ, ਉਹ ਵੀ ਇੱਕ ਤਰ੍ਹਾਂ ਦਾ ਸਿੱਖ ਪੰਥ ਨੂੰ ਬਦਾਵਾ ਦੇ ਕੇ ਜਾਂਦਾ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਨੇ ਜਿਵੇਂ ਅਕਾਲੀ ਦਲ ਦੀ ਭਰਤੀ ਦਾ ਐਲਾਨ ਕੀਤਾ ਤਾਂ ਇਸ ਤੋਂ ਬਾਅਦ ਪੰਥਕ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕਮੇਟੀ ਮੈਂਬਰਾਂ ਤੇ ਸਵਾਲ ਚੁੱਕੇ ਮੁੜ ਤੋਂ ਸੰਵਿਧਾਨ ਦਾ ਹਵਾਲਾ ਦਿੱਤਾ ਤਾਂ ਅੱਗੋਂ ਕਮੇਟੀ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਤਿੱਖਾ ਪਲਟਵਾਰ ਕੀਤਾ। ਵਡਾਲਾ ਨੇ ਕਿਹਾ ਕਿ ਹੁਕਮ ਨਾ ਮੰਨਣ ਵਾਲੇ ਲੀਡਰ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ। ਭਰਤੀ ਕਮੇਟੀ ਦੇ ਕੰਮ ਤੋਂ ਕੁਝ ਅਕਾਲੀ ਲੀਡਰ ਡਰੇ ਹੋਏ ਨੇ। ਜੇ ਭਰਤੀ ਬਿਲਕੁਲ ਸਹੀ ਹੈ ਤਾਂ ਲੀਡਰਾਂ ਨੂੰ ਡਰ ਕਿਉਂ? ਤੇ ਇਹ ਵੀ ਇਲਜ਼ਾਮ ਲਗਾ ਦਿੱਤੇ ਕਿ ਅਕਾਲੀ ਦਲ ਨੇ ਹਰਜਿੰਦਰ ਸਿੰਘ dhami ਤੇ ਕਿਰਪਾਲ ਸਿੰਘ ਬਡੂੰਗਰ ਤੇ ਅਸਤੀਫੇ ਦੇ ਲਈ ਦਬਾਅ ਪਾਇਆ।
ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ dhami ਸਾਹਿਬ ਤੇ ਬਡੂੰਗਰ ਸਾਹਿਬ ਸੀ ਕਮੇਟੀ 'ਚ, ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰ ਆ, ਸੀਜ਼ਨਡ ਲੀਡਰ ਆ, ਦੋਨੇ ਦੋਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਾਹਿਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਹੈ ਕੋਈ ਸਹਿਮਤੀ ਨਹੀਂ ਬਣਨ ਦਿੱਤੀ, ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਹੈ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਹੈ।
ਅੱਜ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਪੰਜ ਮੈਂਬਰੀ ਭਰਤੀ ਕਮੇਟੀ ਬਾਰੇ ਆਖ ਰਹੇ ਹੋ ਕਿ ਅਸੀਂ ਇੱਥੇ ਕੋਈ ਕਾਨੂੰਨ ਦੀ ਕਾਰਵਾਈ ਕਰਾਂਗੇ, ਅਸੀਂ ਇੱਥੇ ਕਿਸੇ ਤਰੀਕੇ ਦੀ ਰੋਕ ਲਾਵਾਂਗੇ। ਇਹਦਾ ਮਤਲਬ ਤੁਸੀਂ ਇਸ ਭਰਤੀ ਤੋਂ ਤੁਹਾਨੂੰ ਬੜਾ ਡਰ ਆ ਤੇ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝ ਰਹੇ ਹੋ। ਜੇ ਤੁਹਾਨੂੰ ਤੁਹਾਡੀ ਭਰਤੀ ਤੇ ਇੰਨਾ ਭਰੋਸਾ ਸੀਗਾ, ਫਿਰ ਤੁਹਾਨੂੰ ਏਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਸੀ।
ਤਾਂ ਅਕਾਲੀ ਦਲ ਇਹ ਸਾਫ਼ ਕਰ ਰਿਹਾ ਕਿ ਪਾਰਟੀ ਦੇ ਵਿੱਚ ਭਰਤੀ ਦਾ ਅਧਿਕਾਰ ਸਿਰਫ ਵਰਕਿੰਗ ਕਮੇਟੀ ਦੇ ਕੋਲ ਹੀ ਹੈ ਤੇ ਨਾਲ ਹੀ ਸੰਵਿਧਾਨ ਦਾ ਵੀ ਹਵਾਲਾ ਦਿੱਤਾ ਜਾ ਰਿਹਾ ਹੈ, ਜਦਕਿ ਕਮੇਟੀ ਮੈਂਬਰ ਅਕਾਲੀ ਲੀਡਰਸ਼ਿਪ ਨੂੰ ਭਗੌੜਾ ਦੱਸ ਰਹੇ ਨੇ। ਇੱਥੇ ਵੀ ਜ਼ਿਕਰਯੋਗ ਹੈ ਕਿ jathedar giani raghbir singh ਦੇ ਹੁਕਮਾਂ ਦੇ ਬਾਅਦ ਪੰਜ ਮੈਂਬਰੀ ਕਮੇਟੀ ਅਠਾਰਾਂ ਮਾਰਚ ਤੋਂ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਦਾ ਐਲਾਨ ਕਰ ਚੁੱਕੀ ਹੈ। Bureau report, news eighteen Punjab. ਅਗਲੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਲੁਧਿਆਣਾ ਮੀਟਿੰਗ ਤੋਂ ਬਾਅਦ ਐਸਕੇਐਮ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਪੰਜਾਬ ਦੇ ਵਿੱਚ ਸਾਰੇ ਧਰਨੇ ਚੁੱਕੇ ਜਾਣਗੇ, ਆਪ ਵਿਧਾਇਕਾਂ ਦੇ ਘਰਾਂ ਦੇ ਅੱਗੇ ਧਰਨੇ ਲਗਾਵਾਂਗੇ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਐਲਾਨ ਕੀਤਾ ਗਿਆ। ਕਿਹਾ ਗਿਆ ਕਿ ਦਸ ਮਾਰਚ ਨੂੰ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਪ੍ਰਦਰਸ਼ਨ ਕੀਤੇ ਜਾਣਗੇ। ਸਰਕਾਰ ਨੂੰ ਖੁੱਲ੍ਹੀ ਡਿਬੇਟ ਦੀ ਵੀ ਚੁਣੌਤੀ ਦਿੱਤੀ ਗਈ ਹੈ। ਨਾਲ ਹੀ ਐਸਕੇਐਮ ਨੇ ਕਿਹਾ ਕਿ ਸਾਡੀਆਂ ਮੰਗਾਂ ਪੰਜਾਬ ਦੇ ਨਾਲ ਸੰਬੰਧਿਤ ਨੇ। ਪੰਦਰਾਂ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਮੁੜ ਮੀਟਿੰਗ ਕੀਤੀ ਜਾਵੇਗੀ।
ਦਸ ਮਾਰਚ ਨੂੰ ਜਿਹੜਾ ਹੈਗਾ ਸਾਰੇ ਹੁਕਮਰਾਨ ਪਾਰਟੀ ਦੇ ਐਮ ਐਲ ਏ ਸਾਹਿਬਾਨ ਦੇ ਦਫ਼ਤਰਾਂ ਘਰਾਂ ਅੱਗੇ ਜ਼ਬਰਦਸਤ ਰੋਸ ਵਿਖਾਵੇ ਕਰਨੇ ਨੇ, ਜਿਹੜੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਸ ਮਾਰਚ ਨੂੰ ਜਾਰੀ ਰਹਿਣਗੇ।
ਪੰਜਾਬ ਦੇ ਵਿੱਚ bjp ਤੇ ਅਕਾਲੀ ਦਲ ਦੇ ਗੱਠਜੋੜ ਤੇ ਮਨਜਿੰਦਰ ਸਿੰਘ sirsa ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇਕੱਲਿਆਂ ਹੀ ਚੋਣਾਂ ਲੜੇਗੀ bjp. ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ bjp ਨੇ ਇਕੱਲਿਆਂ ਚੋਣ ਲੜੀ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਇਕੱਲਿਆਂ ਹੀ ਚੋਣਾਂ ਲੜਾਂਗੇ। ਅਕਾਲੀ ਦਲ ਦੇ ਨਾਲ ਕੋਈ ਵੀ ਗੱਠਜੋੜ ਨਹੀਂ ਹੋਵੇਗਾ। ਪੰਜਾਬ ਦੇ ਲੋਕਾਂ ਦਾ ਇਕੱਲਿਆਂ ਦਿਲ ਜਿੱਤਾਂਗੇ। ਤਾਂ bjp ਦੇ ਸੀਨੀਅਰ ਆਗੂ ਤੇ ਦਿੱਲੀ ਸਰਕਾਰ ਦੇ ਮੰਤਰੀ ਮਨਜਿੰਦਰ ਸਿੰਘ sirsa ਦੇ ਵੱਲੋਂ ਇੱਕ ਵਾਰ ਫਿਰ ਇਹ ਸਪਸ਼ਟ ਕੀਤਾ ਗਿਆ ਕਿ ਪੰਜਾਬ ਦੇ ਵਿੱਚ bjp ਤੇ ਅਕਾਲੀ ਦਲ ਦੇ ਵਿਚਕਾਰ ਗੱਠਜੋੜ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ bjp ਆਪਣੇ ਦਮ ਤੇ ਇਕੱਲਿਆਂ ਹੀ ਚੋਣਾਂ ਲੜੇਗੀ।
ਨਹੀਂ ਜੀ, ਦੇਖੋ, ਅਸੀਂ ਇਕੱਲੇ ਚੱਲੇ ਸੀਗੇ। ਦੋ ਹਜ਼ਾਰ ਬਾਈ ਚ ਵੀ ਅਸੀਂ ਇਕੱਲੇ ਸੀਗੇ, ਦੋ ਹਜ਼ਾਰ ਚੌਵੀ ਚ ਵੀ ਅਸੀਂ ਇਕੱਲੇ ਇਲੈਕਸ਼ਨ ਲੜੇ ਸੀ ਔਰ ਅਗਾਂਹ ਵੀ ਅਸੀਂ ਇਕੱਲੇ ਹੀ ਚੱਲਾਂਗੇ।
ਕਈ ਲੀਡਰ ਕਹਿੰਦੇ ਨੇ ਕਿ ਅਕਾਲੀ ਦਲ ਨਾਲ ਸਹਿਮਤੀ ਹੋਣ ਜਿੱਤਣਾ ਸੌਖਾ ਹੈ।
ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ। ਨਹੀਂ, ਦੇਖੋ, ਮੈਨੂੰ ਨਹੀਂ ਪਤਾ। ਜੇ ਕਿਸੇ ਨੇ ਕਿਹਾ ਹੈ, ਉਹਦੇ ਕੋਲ ਵੀ ਕੋਈ ਜਾਣਕਾਰੀ ਹੋ ਸਕਦੀ ਆ। ਮੈਂ ਕਿਸੇ ਨੂੰ ਕੰਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਆ, ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ, ਅਸੀਂ ਇਕੱਲੇ ਚੱਲੇ ਸੀਗੇ ਦੋ ਹਜ਼ਾਰ ਬਾਈ ਚ, ਇਕੱਲੇ ਹੀ ਦੋ ਹਜ਼ਾਰ ਚੌਵੀ ਸੀਗੇ ਔਰ ਇਕੱਲੇ ਅਸੀਂ ਚੱਲਦੇ ਪਏ ਆ। ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨੂੰ ਸਿੱਧਾ ਸਰੋਕਾਰ ਬਣਾਉਣਾ ਹੈ, ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ, ਜੇ ਉਹਨਾਂ ਨੂੰ ਦਿਲ ਜਿੱਤਣਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬੁਲਡੋਜ਼ਰ ਐਕਸ਼ਨ ਦੀ। ਨਸ਼ਿਆਂ ਦੇ ਖਿਲਾਫ ਅੰਮ੍ਰਿਤਸਰ ਤੇ ਖੰਨਾ ਪੁਲਿਸ ਨੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਹੈ ਤੇ ਕੁਝ ਹੀ ਮਿੰਟਾਂ ਦੇ ਵਿੱਚ ਇਮਾਰਤਾਂ ਨੂੰ ਢਹਿ ਢੇਰੀ ਕਰ ਦਿੱਤਾ। ਵਾਰ ਅਗੇਂਸਟ ਡਰੱਗਸ ਦੇ ਤਹਿਤ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਨੂੰ ਭਾਜੜਾਂ ਪਾ ਰਹੀ ਹੈ। ਇਸੇ ਜੰਗ ਦੇ ਵਿੱਚ ਅੰਮ੍ਰਿਤਸਰ ਤੇ ਖੰਨਾ 'ਚ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਤੇ ਜਦੋਂ ਪੁਲਿਸ ਦਾ ਪੀਲਾ ਪੰਜਾ ਚੱਲਿਆ ਤਾਂ ਮੌਤ ਵੇਚ ਕੇ ਕੀਤੀ ਗਈ ਕਮਾਈ ਮਲੀਆਮੇਟ ਹੋ ਗਈ।
ਇਸ ਘਰ ਦਾ ਜਿਹੜਾ ਗੇਟ ਸੀ, ਜਿਸ ਨੂੰ ਕਿ ਹੁਣ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਗਿਆ, ਤਾਂ ਉਸ ਗੇਟ ਦੇ ਉੱਤੇ ਦੋ ਨੋਟਿਸ ਜਿਹੜੇ ਨੇ ਉਹ ਜ਼ਰੂਰ ਲੱਗੇ ਹੋਏ ਸੀ, ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਏ ਗਏ ਸੀ। ਤਾਂ ਅੱਜ ਇੱਕਦਮ ਪੁਲਿਸ ਦੀ ਜਿਹੜੀ ਟੀਮ ਹੈ ਉਹ ਇੱਥੇ ਪਹੁੰਚਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਇਸ ਘਰ ਦਾ ਜਿਹੜਾ ਫਰੰਟ ਹੈ ਉਸ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ ਹੈ।
ਤਸਵੀਰਾਂ ਨੇ ਅੰਮ੍ਰਿਤਸਰ ਦੇ ਇਲਾਕੇ ਭਰਾੜੀਵਾਲ ਦੀਆਂ, ਜਿੱਥੇ ਪੁਲਿਸ ਨੇ ਨਸ਼ਾ ਤਸਕਰ ਸੰਦੀਪ ਨੌਸ਼ਹਿਰਾ ਢਾਲਾ ਦੀ ਦੋ ਮੰਜ਼ਿਲਾ ਕੋਠੀ ਨੂੰ ਜੇਸੀਬੀ ਦੇ ਨਾਲ ਢਹਿ ਢੇਰੀ ਕਰ ਦਿੱਤਾ। ਪੁਲਿਸ ਮੁਤਾਬਿਕ ਨਸ਼ਾ ਤਸਕਰ ਸੰਦੀਪ ਖਿਲਾਫ ਚਾਰ ਮਾਮਲੇ ਦਰਜ ਸਨ ਤੇ ਕੋਠੀ ਨਸ਼ੇ ਦੀ ਸਪਲਾਈ ਕਰਕੇ ਨਿਰਮਾਣ ਕੀਤੀ ਜਾ ਰਹੀ ਸੀ।
ਸੰਦੀਪ ਸਿੰਘ ਨਾਂ ਹੈ ਜੀ ਇਹਦਾ।
ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਨੌਸ਼ਹਿਰੇ ਢਲਦਾ, ਉਹਨੇ ਇੱਥੇ ਆ ਕੇ ਘਰ ਬਣਾਇਆ ਆਪਣਾ।
ਉਹਨੇ ਘਰ ਬਣਾਇਆ। ਹੋ ਗਿਆ ਜੀ ਸਰ ਇਸ ਘਰ ਬਣਾਏ ਨੂੰ?
ਇਹਦੇ ਇਹ ਸਾਰੀ ਡਿਟੇਲ ਲੈ ਰਹੇ ਹਾਂ ਅਸੀਂ।
ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹ ਕਾਰਵਾਈਆਂ ਨਜ਼ਰ ਆ ਸਕਦੀਆਂ?
ਦੇਖੋ ਜੀ, ਪੰਜਾਬ ਸਰਕਾਰ ਦਾ ਅਭਿਆਨ ਹੈ, ਇਹ ਲਗਾਤਾਰ ਚੱਲਦਾ ਹੀ ਰਹਿਣਾ।
ਦੂਜੀਆਂ ਤਸਵੀਰਾਂ ਨੇ ਖੰਨਾ ਦੇ ਮੀਟ ਮਾਰਕੀਟ ਦੀਆਂ, ਜਿੱਥੇ ਪੁਲਿਸ ਨੇ ਛੇ ਨਸ਼ਾ ਤਸਕਰਾਂ ਦੇ ਮਕਾਨਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਤੇ ਕੁਝ ਹੀ ਮਿੰਟਾਂ ਦੇ ਵਿੱਚ ਨਸ਼ੇ ਵੇਚ ਕੇ ਬਣਾਈ ਜਾਇਦਾਦ ਮਿੱਟੀ ਦੇ ਵਿੱਚ ਮਿਲਾ ਦਿੱਤੀ। ਦੱਸ ਦਈਏ ਕਿ ਨਾਜਾਇਜ਼ ਉਸਾਰੀ ਦੇ ਕਾਰਨ ਖੰਨਾ ਨਗਰ ਕੌਂਸਲ ਨੇ ਇੱਕ ਹਫ਼ਤਾ ਪਹਿਲਾਂ ਹੀ ਇਹਨਾਂ ਮਕਾਨਾਂ ਤੇ ਨੋਟਿਸ ਚਿਪਕਾ ਦਿੱਤੇ ਸਨ।
ਨਗਰ ਕੌਂਸਲ ਵੱਲੋਂ ਛੇ ਜੋ ਘਰ ਉਹਨਾਂ ਨੂੰ ਨੋਟਿਸਸ ਦਿੱਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕੌਂਸਲ ਜਿੱਥੇ ਜਿੱਥੇ ਕਰੇਗਾ ਐਕਸ਼ਨ, ਪੁਲਿਸ ਉਹਨਾਂ ਨੂੰ ਪੂਰਾ law and order security provide ਕਰੇਗੀ ਤੇ ਨਗਰ ਕੌਂਸਲ ਦਾ ਐਕਸ਼ਨ ਛੇ ਘਰਾਂ ਦੇ ਉੱਪਰ ਹੋਏਗਾ।
ਸਰਕਾਰ ਤੇ ਪੁਲਿਸ ਵੱਲੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਚਲਾਈ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਦੀ ਸਖਤੀ ਤੋਂ ਬਾਅਦ ਨਸ਼ਾ ਤਸਕਰ ਸਬਕ ਲੈਂਦੇ ਨੇ ਜਾਂ ਨਹੀਂ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਤੇ ਖੰਨਾ ਤੋਂ ਗੁਰਦੀਪ ਸਿੰਘ, news18 punjab. ਸੂਬੇ ਦੇ ਵਿੱਚ ਜਿੱਥੇ ਇੱਕ ਪਾਸੇ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਤੇ ਬੁਲਡੋਜ਼ਰ ਚਲਾਇਆ ਜਾ ਰਿਹਾ, ਉੱਥੇ ਵਾਰ ਔਨ ਡਰੱਗਸ ਦੇ ਤਹਿਤ ਬਣਾਈ ਗਈ ਕਮੇਟੀ ਦੇ ਮੈਂਬਰ ਲਗਾਤਾਰ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ। ਗਰਾਊਂਡ ਲੈਵਲ ਤੇ ਐਕਸ਼ਨ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਤੇ ਸਰਕਾਰ ਦੇ ਸਾਫ਼ ਨਿਰਦੇਸ਼ ਨੇ ਕਿ ਨਸ਼ਾ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਟੋਲਰੈਂਸ ਨਹੀਂ ਵਰਤੀ ਜਾਵੇਗੀ।
ਸੂਬੇ 'ਚ ਵਾਰ ਔਨ ਡਰੱਗਜ਼ ਮੁਹਿੰਮ ਜ਼ੋਰ ਫੜ ਚੁੱਕੀ ਹੈ ਤੇ ਇਸ ਦੇ ਤਹਿਤ ਹੀ ਥਾਂ-ਥਾਂ ਤੇ ਬੁਲਡੋਜ਼ਰ ਐਕਸ਼ਨ ਜਾਰੀ ਹੈ। ਇਸੇ ਮੁਹਿੰਮ ਨੂੰ ਤੇਜ਼ ਕਰਦੇ ਹੋਏ ਹੁਣ ਵਾਰ ਔਨ ਡਰੱਗਜ਼ ਦੇ ਤਹਿਤ ਬਣਾਈ ਗਈ ਕਮੇਟੀ ਦੇ ਮੈਂਬਰ ਗਰਾਊਂਡ ਲੈਵਲ ਤੇ ਉਤਰ ਆਏ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਪਿੰਡ ਜਨੇਰ ਸਥਿਤ ਸਰਕਾਰੀ ਮੁੜ ਵਸੇਵਾ ਕੇਂਦਰ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਸਮੂਹ ਅਧਿਕਾਰੀਆਂ, ਸਰਕਾਰੀ ਅਤੇ ਪ੍ਰਾਈਵੇਟ ਨਸ਼ਾ ਛਡਾਊ ਕੇਂਦਰਾਂ ਦੇ ਪ੍ਰਬੰਧਕਾਂ ਨਾਲ ਮੀਟਿੰਗ ਕੀਤੀ ਤੇ ਦਾਅਵਾ ਕੀਤਾ ਕਿ ਨਸ਼ਾ ਤਸਕਰ ਹੁਣ ਜਾਂ ਤਾਂ ਜੇਲ੍ਹ ਜਾਂ ਫਿਰ ਪੰਜਾਬ ਤੋਂ ਹੀ ਬਾਹਰ ਹੋਣਗੇ।
ਸੋ ਇਹਦੇ 'ਚ ਸਰਕਾਰ ਨੇ ਕੀ ਕੀਤਾ ਕਿ ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਪੁਲਿਸ ਉਹਨਾਂ ਦੇ ਪਿੱਛੇ ਜਾਏਗੀ ਜੀ, ਜਾਂ ਉਹ ਥਾਣੇ 'ਚ ਹੋਣਗੇ ਜਾਂ ਉਹ ਜੇਲ੍ਹ 'ਚ ਹੋਣਗੇ, ਤੇ ਨਹੀਂ ਤਾਂ ਅਲਟੀਮੇਟ ਉਹਨਾਂ ਦੀ ਡੈਸਟੀਨੇਸ਼ਨ ਸਿਵੇ ਹੋਣਗੇ ਜਾਂ ਪੰਜਾਬ ਛੱਡ ਕੇ ਭੱਜ ਜਾਣਗੇ, ਔਰ ਮੋਸਟਲੀ ਭੱਜ ਰਹੇ ਆ ਜੀ। ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨਾਲ ਸਾਡੀ ਹਮਦਰਦੀ ਆ, ਉਹਨਾਂ ਦੀ ਮਾਂ ਭੈਣ ਨਾਲ, ਉਹਨਾਂ ਦੇ ਪਿੰਡ ਨਾਲ, ਉਹਨਾਂ ਦੇ ਨਗਰ ਨਾਲ ਸਾਨੂੰ ਹਮਦਰਦੀ ਆ, ਤੇ ਉਹਨਾਂ ਸਾਰਿਆਂ ਦਾ ਅਸੀਂ ਇਲਾਜ ਕਰਾਂਗੇ। ਉਹਨਾਂ ਨੂੰ ਜਿਹੜੇ ਤਾਂ ਟੀਕਾ ਲਾਉਂਦੇ ਆ ਉਹਦੇ ਉਹਨਾਂ ਨੂੰ ਅਸੀਂ ਗੋਲੀਆਂ ਤੇ ਪਾਵਾਂਗੇ ਤਾਂ ਕਿ ਹਾਰਮ ਰਿਡਕਸ਼ਨ ਹੋਵੇ, ਓਵਰਡੋਜ਼ ਦੀਆਂ ਡੈਥ ਹੋਣੀਆਂ ਬੰਦ ਹੋ ਜਾਣ, ਤੇ ਦੂਜੇ ਨੰਬਰ ਤੇ ਉਹਨਾਂ ਦੀਆਂ ਗੋਲੀਆਂ ਛਡਾਵਾਂਗੇ ਹੌਲੀ ਹੌਲੀ।
ਇਸ ਦੇ ਨਾਲ ਹੀ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਨਵਾਂ ਸ਼ਹਿਰ 'ਚ ਨਸ਼ੇ ਖਿਲਾਫ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਜਲੰਧਰ 'ਚ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਸੂਬੇ ਦੇ ਵਿੱਚ ਵੱਡੀ ਸਫਲਤਾ ਮਿਲ ਰਹੀ ਹੈ।
ਇਹਦੇ ਵਿੱਚ ਜ਼ੀਰੋ ਟੋਲਰੈਂਸ ਆ, ਚਾਹੇ ਕੋਈ ਅਧਿਕਾਰੀ, ਚਾਹੇ ਕੋਈ ਪੋਲੀਟੀਕਲ ਕਲਾਸ ਕਲਾਸ ਦਾ ਬੰਦਾ, ਜਿਹੜਾ ਵੀ ਇਸ ਕੰਮ 'ਚ ਪਾਇਆ ਗਿਆ ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਔਰ ਜਿਹੜਾ ਡਰੱਗ ਪੈਡਲਰ ਆ, ਜਿਹੜਾ ਨਸ਼ੇ ਵੇਚਦਾਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ।
ਸੈਂਕੜੇ ਐਫ I Rs ਨੇ ਜਿਹੜੀਆਂ ਉਹ ਦਰਜ ਕੀਤੀਆਂ ਜਾ ਚੁੱਕੀਆਂ ਨੇ, ਕਈ ਕਿਲੋ ਨਾਰਕੋਟਿਕਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ ਔਰ ਬਹੁਤ ਲੋਕ ਨੇ ਜਿਹੜੇ ਜਿਹੜੇ ਡਰੱਗ ਪੈਡਲਰ ਸੀਗੇ, ਜਿਹੜੇ ਕਿ ਇਸ ਧੰਦੇ ਦੇ ਵਿੱਚ ਲੰਬੇ ਸਮੇਂ ਤੋਂ ਲੱਗੇ ਹੋਏ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਜਾ ਚੁੱਕਿਆ ਹੈ।
ਉਧਰ ਭਾਜਪਾ ਆਗੂ ਮਨਜਿੰਦਰ ਸਿੰਘ sirsa ਨੇ ਬੁਲਡੋਜ਼ਰ ਐਕਸ਼ਨ ਤੇ ਪੰਜਾਬ ਸਰਕਾਰ ਤੇ ਹਮਲਾ ਬੋਲਿਆ ਤੇ ਕਿਹਾ ਕਿ ਬੁਲਡੋਜ਼ਰ ਐਕਸ਼ਨ ਮਹਿਜ਼ ਸਰਕਾਰ ਦਾ ਡਰਾਮਾ ਹੈ ਤੇ ਨਸ਼ੇ ਨੂੰ ਲੈ ਕੇ ਸੂਬਾ ਸਰਕਾਰ ਡਰਾਮਾ ਕਰ ਰਹੀ ਹੈ।
ਤਿੰਨ ਸਾਲ ਕਿੱਥੇ ਸੁੱਤੇ ਸੀ ਤੁਸੀਂ? ਔਰ ਕੱਲ ਮੈਂ ਪੜ੍ਹ ਰਿਹਾ ਸੀ ਟਵੀਟ, ਜ਼ੋਰਦਾਰ ਵਾਰ ਕਿੱਡਾ ਜ਼ੋਰਦਾਰ ਆ, ਇੱਕ ਲੱਖ ਇਕਿਆਸੀ ਹਜ਼ਾਰ ਰੁਪਇਆ ਫੜਿਆ, ਇੱਕ ਲੱਖ ਇਕਿਆਸੀ ਹਜ਼ਾਰ। ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ Bhagwant Mann ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ, ਇੱਕ ਲੱਖ ਇਕਿਆਸੀ ਹਜ਼ਾਰ ਰੁਪਇਆ ਡਰੱਗ ਮਨੀ ਫੜ ਲਈ, ਇੱਕ ਲੱਖ ਇਕਿਆਸੀ, ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਹੈ।
ਇੱਕ ਪਾਸੇ ਜਿੱਥੇ ਵਿਰੋਧੀ ਇਸ ਨੂੰ ਡਰਾਮਾ ਦੱਸ ਰਹੇ ਨੇ, ਉੱਥੇ ਹੀ ਦੂਜੇ ਪਾਸੇ ਸਰਕਾਰ ਨਸ਼ੇ ਨੂੰ ਜੜੋਂ ਖਤਮ ਕਰਨ ਦਾ ਦਾਅਵਾ ਕਰ ਰਹੀ ਹੈ। ਦੇਖਣਾ ਹੋਏਗਾ ਕਿ ਸਰਕਾਰ ਦੇ ਇਸ ਐਕਸ਼ਨ ਦਾ ਨਸ਼ਾ ਤਸਕਰਾਂ ਤੇ ਕੀ ਅਸਰ ਦੇਖਣ ਨੂੰ ਮਿਲਦਾ ਹੈ। Bureau report, news eighteen Punjab.
ਅਗਲੀ ਖਬਰ ਲੰਡਨ ਦੇ ਵਿੱਚ ਐਸ ਜੈਸ਼ੰਕਰ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਜੈਸ਼ੰਕਰ ਮਾਮਲੇ ਤੇ ਬ੍ਰਿਟਿਸ਼ ਹਾਈ ਕਮਿਸ਼ਨ ਦਾ ਬਿਆਨ ਆਇਆ ਹੈ, ਅਜਿਹੀਆਂ ਹਰਕਤਾਂ ਸਵੀਕਾਰਯੋਗ ਨਹੀਂ ਹੈ। ਬ੍ਰਿਟਿਸ਼ ਹਾਈ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿ ਅਜਿਹੀਆਂ ਹਰਕਤਾਂ ਸਵੀਕਾਰਯੋਗ ਨਹੀਂ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਨਾਲ ਸਲੂਕ ਦੀ ਨਿੰਦਾ ਕੀਤੀ ਹੈ। ਕਿਹਾ ਗਿਆ ਕਿ ਰਾਜਨੀਤਿਕ ਲੀਡਰਾਂ ਦੀ ਸੁਰੱਖਿਆ ਦੇ ਲਈ ਵਚਨਬੱਧ ਹਾਂ। ਜਿਸ ਤਰੀਕੇ ਦੇ ਨਾਲ ਖਾਲਿਸਤਾਨ ਸਮਰਥਕਾਂ ਦੇ ਵੱਲੋਂ ਐਸ ਜੈਸ਼ੰਕਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਉਹਨਾਂ ਦਾ ਵਿਰੋਧ ਕੀਤਾ ਗਿਆ, ਤਾਂ ਇਸੇ ਨੂੰ ਲੈ ਕੇ ਹੁਣ ਬ੍ਰਿਟਿਸ਼ ਹਾਈ ਕਮਿਸ਼ਨ ਦਾ ਬਿਆਨ ਸਾਹਮਣੇ ਆਇਆ। ਬ੍ਰਿਟਿਸ਼ ਹਾਈ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿ ਅਜਿਹੀਆਂ ਹਰਕਤਾਂ ਨੂੰ ਸਵੀਕਾਰ ਨਹੀਂ ਕੀਤਾ ਜਾਵੇਗਾ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਨਾਲ ਸਲੂਕ ਦੀ ਨਿੰਦਾ ਕਰਦੇ ਕਿਹਾ ਕਿ ਰਾਜਨੀਤਿਕ ਲੀਡਰਾਂ ਦੀ ਸੁਰੱਖਿਆ ਦੇ ਲਈ ਵਚਨਬੱਧ ਹਾਂ।
ਵਿਦੇਸ਼ ਮੰਤਰੀ ਐਸ ਜੈਸ਼ੰਕਰ ਲੰਡਨ ਦੇ ਚੈਥਮ ਹਾਊਸ ਥਿੰਕ ਟੈਂਕ ਦੇ ਵਿੱਚ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਪਹੁੰਚੇ ਸਨ, ਪਰ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਖਾਲਿਸਤਾਨ ਸਮਰਥਕਾਂ ਨੇ ਭਾਰਤ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਪ੍ਰੋਗਰਾਮ ਦੇ ਬਾਅਦ ਵਿਦੇਸ਼ ਮੰਤਰੀ ਜਿਵੇਂ ਹੀ ਬਿਲਡਿੰਗ ਤੋਂ ਬਾਹਰ ਨਿਕਲ ਕੇ ਆਪਣੀ ਕਾਰ ਦੇ ਵੱਲ ਵਧੇ ਤਾਂ ਖਾਲਿਸਤਾਨ ਸਮਰਥਕ ਉਹਨਾਂ ਦੀ ਕਾਰ ਦੇ ਅੱਗੇ ਝੰਡਾ ਲੈ ਕੇ ਪਹੁੰਚ ਗਏ।
ਇੱਕ ਖਾਲਿਸਤਾਨੀ ਨੇ ਭੱਜ ਕੇ ਉਹਨਾਂ ਦੀ ਕਾਰ ਦਾ ਰਸਤਾ ਰੋਕ ਲਿਆ ਅਤੇ ਤਿਰੰਗੇ ਝੰਡੇ ਨੂੰ ਪਾੜ ਦਿੱਤਾ। ਹਾਲਾਂਕਿ ਉੱਥੇ ਮੌਜੂਦ ਸੁਰੱਖਿਆ ਕਰਮੀਆਂ ਨੇ ਉਸ ਸ਼ਖਸ ਨੂੰ ਹਟਾ ਦਿੱਤਾ। ਵਿਦੇਸ਼ ਮੰਤਰੀ ਦੇ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਦਾ ਭਾਰਤ ਦੇ ਵਿੱਚ ਸਖਤ ਵਿਰੋਧ ਹੋ ਰਿਹਾ ਹੈ।
ਚੰਦ ਲੋਕ ਜਿਹੜੇ ਨੇ, ਦਸ ਲੋਕ ਸੀਗੇ, ਦਸ ਲੋਕ ਸੀਗੇ, ਦਸ ਲੋਕ ਸਾਡੀ ਕੋਈ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਅਸੀਂ ਦੇਸ਼ ਪ੍ਰਸਤ ਲੋਕ ਹਾਂ। ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ, ਉਹਦਾ ਕੋਈ ਸਾਨੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ।
ये तो सरकार को स्टैंड लेना चाहिए। कल को हमला कर देते, हिंदुस्तान के विदेश मंत्री के ऊपर हमला होता, हमारा तो देश का नुकसान होता, यूके का कितना बड़ा उस देश का अपमान होता कि ये भी एक कनाडा की तरह देश बनता जा रहा है।
वो तीन चार पांच लोग जो बाहरली कंट्री में बैठे खालिस्तान की बात करता करते हैं, उनको चाहिए कि पंजाब में आकर खालिस्तान की बात करें, उनको पता चल जाएगा कि उनके पीछे कौन है।
ਭਾਰਤ ਸਰਕਾਰ ਨੇ ਇਸ ਘਟਨਾ ਤੇ ਸਖਤ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ, ਅਸੀਂ ਗਰਮ ਖਿਆਲੀਆਂ ਦੇ ਇੱਕ ਛੋਟੇ ਸਮੂਹ ਦੀ ਭੜਕਾਊ ਗਤੀਵਿਧੀ ਤੇ ਲੋਕਤੰਤਰਿਕ ਸੁਤੰਤਰਤਾ ਦੇ ਦੁਰਉਪਯੋਗ ਦੀ ਨਿੰਦਾ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਮੇਜ਼ਬਾਨ ਸਰਕਾਰ ਅਜਿਹੇ ਮਾਮਲਿਆਂ ਦੇ ਵਿੱਚ ਆਪਣੀ ਕੂਟਨੀਤਿਕ ਜ਼ਿੰਮੇਵਾਰੀ ਨੂੰ ਪੂਰਾ ਕਰੇਗੀ। ਲੰਡਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਖਾਲਿਸਤਾਨ ਸਮਰਥਕਾਂ ਦੀਆਂ ਗਤੀਵਿਧੀਆਂ ਲਗਾਤਾਰ ਵੱਧ ਰਹੀਆਂ ਨੇ, ਉਸ ਨਾਲ ਦੋਵੇਂ ਦੇਸ਼ਾਂ ਦੇ ਵਿਚਾਲੇ ਸੁਰੱਖਿਆ ਨੂੰ ਲੈ ਕੇ ਚਿੰਤਾ ਵੀ ਵੱਧ ਗਈ ਹੈ।
ਇਹ ਤਾਂ ਹੁਣ ਵੀ ਪ੍ਰਧਾਨ ਹੈ।
ਸੈਲਫਿਸ਼ ਆ।
ਕਿਉਂ?
ਉਹ ਯਾਰ ਚਿਹਰੇ ਤੇ ਮੁਸਕਾਨ ਨਹੀਂ ਵੇਖਦੀ?
ਨਹੀਂ।
ਆਰਟੀਫਿਸ਼ੀਅਲ ਤਾਂ ਠੀਕ ਹੈ, ਲੀਡਰ ਹੈ ਮੇਰਾ।
ਲੀਡਰ ਮੰਨਦੇ ਹੋ?
ਮੇਰਾ ਲੀਡਰ ਹੈ।
ਤੁਸੀਂ ਪ੍ਰਧਾਨ ਮੰਨਦੇ ਹੋ ਉਹਨਾਂ ਨੂੰ?
ਪ੍ਰਧਾਨ ਮੰਨਦਾ ਸੀ।
ਹੁਣ ਨਹੀਂ ਮੰਨਦੇ?
ਨਹੀਂ ਮੰਨਦਾ ਹੁਣ ਵੀ। ਪਹਿਲਾਂ ਦਿਲੋਂ ਮੰਨਦਾ ਸੀ, ਹੁਣ ਜ਼ੁਬਾਨ ਤੋਂ ਮੰਨਦਾ।
ਰਾਣਾ ਜੀ, ਗੱਲ ਇਹ ਹੈ,
ਜਿੱਦਾਂ ਦਾ ਯਾਰ ਜਿੱਦਾਂ ਦਾ ਮੇਰੇ ਨਾਲ ਕੋਈ ਕਰੂਗਾ, ਮੈਂ ਉਦਾਂ ਦਾ ਵਾਪਸ।
ਕੀ ਕਰਤਾ ਉਹਨਾਂ ਨੇ ਤੁਹਾਡੇ ਨਾਲ? ਇੱਕ ਟਿਕਟ ਨਹੀਂ ਦਿੱਤੀ, ਤੁਸੀਂ ਇੰਨੇ ਨਾਰਾਜ਼ ਹੋ ਗਏ।
ਟਿਕਟ ਟਿਕਟ ਇਹ ਕੌਣ ਹੈ ਦੇਣ ਵਾਲਾ? ਇਹ ਨਹੀਂ ਹਾਂ, ਇੱਕ ਕਾਰਨ ਹੈ।
ਕਹਿੰਦੇ ਇਹਨਾਂ ਦੇ ਕਰਕੇ ਨਹੀਂ ਮਿਲੀ। ਨਹੀਂ, ਫਿਰ ਨਾਰਾਜ਼ਗੀ ਇੰਨੀ ਕਿਉਂ? ਰਾਜਾ ਵੜਿੰਗ ਨੇ ਤੁਹਾਡਾ ਕੀ ਵਿਗਾੜਤਾ?
ਤੇ ਮੈਂ ਵੀ ਉਹਦਾ ਕੀ ਵਿਗਾੜਤਾ?
ਨਹੀਂ, ਤੁਸੀਂ ਸੈਲਫਿਸ਼ ਦੱਸ ਰਹੇ ਹੋ।
ਲੋਕਾਂ ਨੇ ਜਵਾਬ ਦਿੱਤਾ। ਲੋਕਾਂ ਨੇ ਜਵਾਬ ਦਿੱਤਾ। ਰਾਣੇ ਨੇ ਤੁਹਾਨੂੰ ਕੁਝ ਕੀਤਾ? ਰਾਣੇ ਨੂੰ ਨਹੀਂ ਟਿਕਟ ਮਿਲੀ, ਮੈਂ ਚੁੱਪ ਕਰਕੇ ਘਰ ਬਹਿ ਗਿਆ। ਸਿੰਗਲਾ ਤੋਂ ਪੁੱਛ ਲਓ ਜੇ ਮੈਂ ਉਹਦੀ ਮੁਖਾਲਫਤ ਕੀਤੀ ਹੋਵੇ।
ਸਾਥ ਦਿੱਤਾ?
ਸਾਥ ਵੀ ਨਹੀਂ ਦਿੱਤਾ, ਮੈਂ ਉਹਦੇ ਹੱਥ ਜੋੜ ਦਿੱਤੇ। ਮੈਂ ਕਿਹਾ ਯਾਰ ਚਾਰ ਵਾਰ ਮੈਂ ਇੱਥੇ ਟਿਕਟ ਮੰਗ ਚੁੱਕਿਆ, ਹੁਣ ਬੇਸ਼ਰਮਾ ਜਿਹਾ ਅਗਰ ਮੈਂ ਹੱਥ ਲਮਕਾਉਂਦਾ ਤੇਰੇ ਮਗਰ ਮਗਰ ਤੁਰਿਆ ਫਿਰਾਂ, ਇਹ ਯਾਰ ਮੈਨੂੰ ਨਾ ਮੇਰਾ ਸਟਾਈਲ ਹੈ ਨਾ ਸ਼ੋਭਾ ਦਿੰਦਾ।
ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਤੁਸੀਂ ਸੈਲਫਿਸ਼ ਆਪਣੇ ਪ੍ਰਧਾਨ ਨੂੰ ਕਹਿ ਰਹੇ ਹੋ, ਪਰ ਤੁਸੀਂ ਖਡੂਰ ਸਾਹਿਬ ਲੜਦੇ?
ਉਹ ਮੈਂ ਵਰਕਾ ਦੋ ਹਜ਼ਾਰ ਨੌ ਦੇ ਵਿੱਚ ਪਾੜ ਦਿੱਤਾ ਸੀ ਕਿ ਦੁਬਾਰਾ ਮੈਂ ਇੱਥੋਂ ਨਹੀਂ ਲੜਨਾ। ਉਸ ਵਾਰ ਵੀ ਮੈਨੂੰ ਜ਼ਬਰਦਸਤੀ ਲੜਾਇਆ ਗਿਆ। Thanks to my leaders, ਮੈਨੂੰ ਟਿਕਟ ਨਹੀਂ ਮਿਲੀ।
ਇੱਛਾ ਰੱਖਣੀ, ਇੱਛਾ ਰੱਖਣੀ ਕੋਈ ਗੱਲ ਨਹੀਂ। ਮੇਰੀ ਬੇਨਤੀ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਾਹਿਬਾਨਾਂ ਨੂੰ, ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਜਿਹੜਾ ਕੋਈ ਕਾਹਲਾ ਹੈ, ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ, ਦਿੱਲੀ ਜਾਓ, ਆਪਦਾ ਉੱਥੇ ਬਸਤਾ ਚੱਕੋ, ਗੱਲਬਾਤ ਕਰੋ ਕਿ ਮੈਂ ਪ੍ਰਧਾਨਗੀ ਦਾ ਇੱਛੇਦਾਰ ਹਾਂ। ਲੇਕਿਨ ਆ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ, ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ। ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ। ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਸਾਰਾ ਟੱਬਰ ਸਾਰਾ ਕੁਝ। ਆਮ ਜਨਤਾ ਬੜੀ ਇਸ ਗੱਲ 'ਚ ਪਿਸ ਜਾਂਦੀ ਹੈ। ਉਹ ਕਹਿੰਦੀ ਯਾਰ ਤੁਸੀਂ ਸਟੇਜ ਤੇ ਕੁਝ ਹੋਰ ਕਹਿੰਦੇ ਹੋ ਤੇ ਜਾਂਦੇ ਹੋ। ਰਾਜੇ ਵੜਿੰਗ ਨੂੰ ਕਹਿੰਦੇ ਸੀ ਉੱਥੇ ਬਠਿੰਡਾ ਫਲਾਨਾ ਇਹ ਉਹ। ਮੈਂ ਗਿਆ ਕਿਸੇ ਦੇ ਵਿਆਹ 'ਚ? ਕਾਂਗਰਸੀ ਹੈਗੇ, ਬਿਲਕੁਲ ਜਿਉਂਦੇ ਵਸਦੇ ਰਹਿਣ, ਉਹਨਾਂ ਨੂੰ ਮੁਬਾਰਕਾਂ ਵਿਆਹਾਂ ਦੀਆਂ, ਚੜ੍ਹਦੀ ਕਲਾ ਬਖਸ਼ੇ, ਪਰ ਗਏ ਨਹੀਂ ਯਾਰ। ਕਮਾਲ ਹੈ, ਸਟੇਜ ਤੇ ਤਾਂ ਭੈਣਾਂ ਦੀਆਂ ਗਾਲਾਂ ਕੱਢਦੇ ਇੱਕ ਦੂਜੇ ਨੂੰ ਤੁਸੀਂ, ਤੇ ਲੋਕਾਂ ਨੂੰ ਮੂਰਖ ਕਿਹਨੂੰ ਬਣਾਉਂਦੇ? ਉੱਥੇ ਜਾ ਕੇ ਜੱਫੀਆਂ ਪਾ ਲੈਂਦੇ ਹੋ ਅੰਦਰ। ਇਹ ਇੱਛਾ ਰੱਖਣੀ, ਇੱਛਾ ਰੱਖਣੀ ਕੋਈ ਗੱਲ ਨਹੀਂ। ਮੇਰੀ ਬੇਨਤੀ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਾਹਿਬਾਨਾਂ ਨੂੰ, ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਜਿਹੜਾ ਕੋਈ ਕਾਹਲਾ ਹੈ ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ, ਦਿੱਲੀ ਜਾਓ, ਆਪਦਾ ਉੱਥੇ ਬਸਤਾ ਚੱਕੋ, ਗੱਲਬਾਤ ਕਰੋ ਕਿ ਮੈਂ ਪ੍ਰਧਾਨਗੀ ਦਾ ਇੱਛੇਦਾਰ ਹਾਂ। ਲੇਕਿਨ ਆ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ, ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ। ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ, ਅਸੀਂ।
ਤਾਂ congress ਪ੍ਰਧਾਨ ਰਾਜਾ ਵੜਿੰਗ ਦੀ ਇਹ ਸਟੇਟਮੈਂਟ ਵੀ ਫਰਵਰੀ ਦੀ ਹੈ, ਰਾਣਾ ਗੁਰਜੀਤ ਦੀ ਸਟੇਟਮੈਂਟ ਸੋਲਾਂ ਫਰਵਰੀ ਦੀ ਹੈ। ਹਾਲਾਂਕਿ ਉਸ ਤੋਂ ਬਾਅਦ ਮੀਟਿੰਗਾਂ ਕਈ ਹੋ ਚੁੱਕੀਆਂ ਨੇ, ਪਰ ਮੀਡੀਆ ਦੇ ਵਿੱਚ ਆ ਕੇ ਸਿੱਧੇ ਤੌਰ ਤੇ ਰਾਜਾ ਵੜਿੰਗ ਵੀ ਪੰਜਾਬ congress ਦੇ ਲੀਡਰਾਂ ਬਾਰੇ ਬੋਲ ਰਹੇ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਦੇ ਵਿੱਚ ਗਏ। ਹਾਲਾਂਕਿ ਉਹ ਲੀਡਰ ਰਾਣਾ ਗੁਰਜੀਤ ਸਿੰਘ ਵੀ ਸੀ, ਉਹ ਲੀਡਰ ਪ੍ਰਤਾਪ ਸਿੰਘ ਬਾਜਵਾ ਸੀ ਬਾਜਵਾ ਵੀ ਸੀ, ਕੁਝ ਹੋਰ ਲੀਡਰ ਵੀ ਸੀ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਧੀ ਦੇ ਵਿਆਹ ਦੇ ਵਿੱਚ ਗਏ ਅਤੇ ਨਾਲ ਹੀ ਸੁਨੀਲ ਜਾਖੜ ਹੋਰਾਂ ਦੇ ਜੋ ਪੋਤਰੇ ਦਾ ਵਿਆਹ ਸੀ ਉਸ ਦੇ ਵਿੱਚ ਵੀ ਗਏ। ਤਾਂ ਸਵਾਲ ਰਾਣਾ ਗੁਰਜੀਤ ਸਿੰਘ ਤੇ ਨਾਲ-ਨਾਲ ਕਈ ਲੀਡਰਾਂ ਤੇ ਚੁੱਕਦੇ ਨਜ਼ਰ ਆਏ ਰਾਜਾ ਵੜਿੰਗ। ਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਮੀਡੀਆ ਦੇ ਵਿੱਚ ਕੋਈ ਬਿਆਨਬਾਜ਼ੀ ਨਹੀਂ ਕਰਨੀ। ਜਿਸ ਤਰ੍ਹਾਂ congress ਦੇ ਬੁਲਾਰੇ ਕਹਿ ਰਹੇ ਨੇ ਕਿ ਅਸੀਂ ਮੀਡੀਆ ਦੇ ਵਿੱਚ ਕੋਈ ਸਟੇਟਮੈਂਟ ਨਹੀਂ ਦੇਣੀ, ਪਰ ਆਪਸ ਦੇ ਵਿੱਚ ਤਾਲਮੇਲ ਜ਼ਰੂਰ ਇਹ ਜੱਗ ਜ਼ਾਹਿਰ ਹੋ ਰਿਹਾ ਹੈ ਇਹਨਾਂ ਇੰਟਰਵਿਊਜ਼ ਦੇ ਵਿੱਚ, ਇਹਨਾਂ ਸਟੇਟਮੈਂਟਸ ਦੇ ਵਿੱਚ ਕਿ ਆਪਸ ਦੇ ਵਿੱਚ ਲੀਡਰਾਂ ਦਾ ਤਾਲਮੇਲ ਕਿਹੋ ਜਿਹਾ ਹੈ, ਚਾਹੇ ਉਹ ਰਾਜਾ ਵੜਿੰਗ ਹੋਣ, ਰਾਣਾ ਗੁਰਜੀਤ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਸੁਖਜਿੰਦਰ ਰੰਧਾਵਾ ਹੋਣ, ਚਰਨਜੀਤ ਸਿੰਘ ਚੰਨੀ ਹੋਣ, ਜਿਹੜੀ ਟੌਪ ਲੀਡਰਸ਼ਿਪ ਹੈ congress ਦੀ, ਆਪਸ ਦੇ ਵਿੱਚ ਤਾਲਮੇਲ ਉਹਨਾਂ ਦਾ ਕੀ ਹੈ ਤੇ ਕੀ ਰਾਜਾ ਵੜਿੰਗ ਦੀ ਅਗਵਾਈ ਉਹਨਾਂ ਨੂੰ ਪੂਰੀ ਤਰ੍ਹਾਂ ਕਬੂਲ ਹੈ। ਉਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਵੀ ਆਉਂਦੇ ਨੇ, ਕਿਉਂਕਿ ਲੁਧਿਆਣਾ ਤੋਂ ਜਦੋਂ ਰਾਜਾ ਵੜਿੰਗ ਲੜਦੇ ਨੇ ਤਾਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਤੇ ਹੁਣ ਟਿਕਟ ਕਟਵਾਉਣ ਦੇ ਇਲਜ਼ਾਮ ਤੋਂ ਲੈ ਕੇ ਸੈਲਫਿਸ਼ ਤੱਕ ਕਹਿ ਦੇਣਾ ਰਾਣਾ ਗੁਰਜੀਤ ਦਾ ਰਾਜਾ ਵੜਿੰਗ ਨੂੰ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰ ਰਹੇ।
ਤੇ ਸਾਡੇ ਨਾਲ ਇਸ ਵੇਲੇ congress ਦੇ senior leader Rana Gurjeet Singh phone line ਤੇ ਮੌਜੂਦ ਨੇ। ਰਾਣਾ ਗੁਰਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ news18 ਤੇ। ਦਰਅਸਲ ਇੱਕ ਖਬਰ ਆਉਂਦੀ ਹੈ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਉੱਠੇ ਨੇ, ਕਿਉਂਕਿ ਉਹ ਇਕੱਲਾ ਚੱਲਦੇ ਨੇ, ਇਹ ਵੀ ਇਲਜ਼ਾਮ ਲੱਗਦੇ ਨੇ ਉਹਨਾਂ ਤੇ। ਇਹ ਇਲਜ਼ਾਮ ਲੱਗੇ ਕਿ ਜ਼ਿਮਨੀ ਚੋਣ ਦੇ ਵਿੱਚ ਆਪਣੀ ਧਰਮ ਪਤਨੀ ਦੀ ਕੈਂਪੇਨਿੰਗ ਜ਼ਿਆਦਾ ਕੀਤੀ, ਬਾਕੀ ਥਾਵਾਂ ਤੇ ਨਹੀਂ ਗਏ। ਤਾਂ ਤੁਹਾਡਾ ਇਸ ਤੇ ਪਹਿਲਾਂ ਤਾਂ ਪ੍ਰਤੀਕਰਮ ਚਾਹੁੰਦੇ ਆ, ਕੀ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ